ਇਕਨ ਨਿਹੰਗ ਸਿੰਘ ਨੂੰ ਆਪਣੀ ਜਾਨ ਉਦੋਂ ਜੋਖਮ ਦੇ ਵਿੱਚ ਪਾਣੀ ਪਈ ਜਦੋਂ ਨਿਹੰਗ ਸਿੰਘ ਨੇ ਇੱਕ ਨਸ਼ੇੜੀ ਨੂੰ ਨਸ਼ਾ ਵੇਚਣ ਅਤੇ ਕਰਨ ਤੋਂ ਰੋਕਿਆ ਤਾਂ ਉਸ ਨਸ਼ੇੜੀ ਨੇ ਨਿਹੰਗ ਸਿੰਘ ਤੇ ਹਮਲਾ ਕਰ ਦਿੱਤਾ ਪਹਿਲਾਂ ਇਹ ਕੁਝ ਤਸਵੀਰਾਂ ਦੇਖੋ ਦੋਸਤ ਨਿਹੰਗ ਸਿੰਘ ਦਾ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਤਾਂ ਉੱਥੇ ਕੋਆਰਡੀਨੇਟਰ ਆਮ ਆਦਮੀ ਪਾਰਟੀ ਦੀ ਸੋਨੀਆ ਮਾਨ ਵੀ ਮੌਜੂਦ ਦਿਖਾਈ ਦਿੱਤੇ ਆਪਰੇ ਰਾਜਾ ਸੰਸਿਦ ਇੱਕ ਸਵੇਰ ਚੋ ਗਾਵਾਂ ਦੀ ਹੈ ਜਿੱਥੇ ਨਸ਼ਾ ਕਰਨ ਤੇ ਵੇਚਣ ਤੋਂ ਰੋਕਣ ਤੇ ਇੱਕ ਨਿਹੰਗ ਸਿੰਘ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਨਸ਼ੇੜੀਆਂ ਦੇ ਵੱਲੋਂ ਜਿਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਅਤੇ ਜਿਸ ਤੋਂ ਬਾਅਦ ਨਿਹੰਗ ਸਿੰਘ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ ਪੀੜਤ ਨਿਹੰਗ ਸਰਬੰਸ ਸਿੰਘ ਤੋਂ ਜਾਣਦੇ ਆ ਕਿ ਆਖਰ ਮਾਮਲਾ ਕੀ ਸੀ ਸਾਡਾ ਨਾਮ ਬਾਬਾ ਸਰਬੰਸ ਸਿੰਘ ਪੇਠਟਾ ਜੀ ਗਰੰਤੀ ਸਿੰਘ ਆਹੀ ਐਵੇਂ ਬੇਤਰ ਲੋਕ ਸਰੇ ਪੜਾ ਦੇ ਵਿਸ਼ਵਾ ਮਿਲੇ ਜਗਾਵੇ ਉੱਥੇ ਵੀ ਜਲ ਜਾਂਦੇ ਨੇ ਐਂ ਬੜੀ ਰੋਡ 'ੱਕੇ ਵਸੇ ਬੀੜੀ ਨਾ ਪੀਆ ਗੁਰਦੁਰੇ ਸਾਹਿਬ ਲਾਗੇ ਛਾੜਦੇ ਨਹੀਂਗੇ ਸਾਹਮਣੇ ਸੇ ਬੈਗੇ ਵੇ ਜਿਹੜੇ ਦੋ ਤਿੰਨ ਘਰ ਗੁਰਦੁਰੇ ਸਾਹਮਣੇ ਹੀ ਆ ਐਂ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਰੱਖਦੇ ਆ ਤੇ ਧੱਕੇ ਨਹੀਂ ਦਿੰਦੇ ਸਮੈਕ ਵੀਚਣ ਵਾਲੇ ਆਂਦੇ ਹੀ ਪੁਲਸੜਾ ਸਾਡੇ ਨੇ ਕੋਈ ਵਿਗਾੜ ਸਕਦੇ ਕੀ ਕਰ ਲਾਊਗਾ ਸਾਡੇ ਸਮੈਕ ਨਾਲ ਉਹਾਂ ਦਾ 14 14 ਪਰਚੇ ਇਹਨਾਂ ਮੇਰੇ ਤੇ ਹੋਏ ਆ ਮੁੰਡਾ ਕਹਿੰਦਾ ਕੀ ਦਾਦਾ ਦਾ ਦਾਦਾ ਚੇਤਾ ਨਹੀਂ ਆਂਦਾ 14 ਪਰਚੇ ਹੋਏ ਤੇ ਹੋਰ ਪਰਚੇ ਹੋ ਜ ਕੋਈ ਨਹੀਂ ਗੱਲ ਉਹਨੇ ਬੜੇ ਬਾਲੇ ਮਾਰੇ ਬਾਲੇ ਲੋਹੇ ਦੀ ਰਾਠਾਂ ਮਾਰੀਆਂ ਚਾ ਪੰਜ ਛੇ ਜਣੇ ਉਹਨਾਂ ਕੁੱਟਣੋ ਹੜੇ ਨਹੀਂ ਸਾਨੂੰ ਬੜਾ ਕੁੱਟਿਆ ਹੁੰਦਾ ਨੇ ਉਹ ਭੱਜ ਗਿਆ ਪਰ ਇੱਕ ਹੋਰ ਹੀ ਨਹੀਂ ਸਕੰਦਰਾ ਨਿਕਾ ਜਾ ਵਿਚਾਰਾ ਉਹ ਭੱਜ ਗਿਆ ਕਿਸੇ ਦੇ ਘਰੇ ਵੜ ਗਿਆ ਉਹ ਪਰੇ ਦੁਕਾਨ ਤੇ ਚੜ ਗਿਆ ਵਿਚਾਰਾ ਉਹਦੀ ਜਾਨ ਬਚ ਗਈ ਨਹੀਂ ਉਹਨੂੰ ਕੁੱਟ ਨਾ ਤਾਂ ਕੋਟ ਮਾਰ ਕੇ ਜੀ ਅਗਰੇ 10 15 ਜਾਣੇ ਹੀ ਪਰ ਕੁੱਟਿਆ ਸਾਨੂੰ 6 7 ਜਾਣੇ ਨੇ ਕੁੱਟਿਆ ਕੁੱਟਿਆ 6 7 ਜਾਣੇ ਇਹੇ ਵੇਚਣ ਵਾਲੇ ਇੱਕ ਪੀਣ ਵਾਲੇ ਵੀ ਸਮਾਹ ਵੇਚਣ ਵਾਲੇ ਨੇ ਕੁੱਟਿਆ ਪੀਣ ਵਾਲਿਆਂ ਨੇ ਵੇਚ ਕੁੱਟਿਆ ਆ ਪੀਣ ਵਾਲਿਆਂ ਨੇ ਕੁੱਟਿਆ ਰੇ ਵੇਚਣ ਵਾਲਿਆਂ ਨੇ ਵੀ ਜਿਹੜਾ ਇਹ کاروبار ਚੱਲ ਰਿਹਾ ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮੰਨਣਾ ਉਹ ਆਂਦੇ ਹੀ ਨਹੀਂ ਡਰਦੇ ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ ਉਹਨੇ ਬਿਲਕੁਲ ਨਹੀਂ ਦਾਦੇ ਪੁਲਿਸ ਨੇ ਕਿ ਤੂੰ ਸਾਨੂੰ ਕਰ ਲੇਗਾ। ਉਹਨੇ 14 14 ਪਰਚੇ ਸਾਡੇ ਦੇ ਹੋਏ ਆ। ਇਹ ਕਿਹੜੇ ਥਾਣੇ ਅੰਦਰ ਆਉਂਦਾ? ਇਹ ਥਾਣਾ ਆਉਂਦਾ ਲੁੱਪ ਗਿਚਾਵਾ। ਅੱਛਾ ਜੀ। ਸਰਿਆਂ ਵਿਗਦੀ ਐ। ਸਰਿਆਂ ਵਿਗਦੀਆਂ। ਖੁਸਰੀਆਂ ਦੀ ਖੁਸਰੇ ਦੇ ਗੜੀ ਦੇ ਵਿੱਚ ਹੀ ਬੜੀ ਵਿਗਦੀ ਐ। ਸਵੇਗ ਇਹ ਜਿਹੜਾ ਨਸ਼ਿਆਂ ਵਿਰੋਧ ਚੱਲਣ ਦੇ ਆਭਿਆਨ ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਐ। ਨਹੀਂ ਕੋਈ ਕਾਰਵਾਈ ਕਿੰਨੇ ਕਰਨੀ ਹੈ ਜੀ ਕਾਰਵਾਈ ਕੋ ਕਰਦਾ ਨਹੀਂ ਨਾ ਕੋਈ ਆਜਰ ਸਰਪੰਚ ਮੈਂਬਰ ਆ ਕਾਲੇ ਸਰਪੰਚ ਘਰ ਇੱਕ ਦਿਨ ਗਏ ਆ ਸਰਪੰਚ ਸਾਹਿਬ ਜੀ ਆ ਕੰਮ ਕਰਦਾ ਔਰ ਨਾਗਰਿਕਾਂ ਤੋਂ ਪੁੱਛਿਆ ਨਾ ਕੁਛ ਨਹੀਂ ਕੀਤਾ ਕਾਲੇ ਸਰਪੰਚ ਸਟਾਗ ਬਾਸ ਬਾਹਰ ਹੱਡੀ ਦੋ ਥਾਵਾਂ ਟੁੱਟ ਗਈ ਹੈ ਅੱਛਾ ਜੀ ਬੜਾ ਕੁੱਟਿਆ ਬੜੀਆਂ ਰਾਠਾਂ ਮਾਰੀਆਂ ਲੋਏ ਦੀਆਂ ਬਾਲੇ ਮਾਰੇ ਬਾਲੇ ਟੁੱਟ ਕੇ ਵਿੱਚ ਏ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਐਵੇਂ ਤੁਸੀਂ ਆਪਰਾ ਕਰਦੇ ਫਿਰਦੇ ਸਮੈਕਾ ਦੇ ਬੜੀਆ ਚੱਲਣ ਦੇ ਹੀਰੋਣਾ ਚੱਲਣ ਦੀਆਂ ਤੋ ਇਹੀ ਕਹਿੰਦੇ ਛਡਾਉਣੀ ਹੈ ਤੂੰ ਕਿੱਥੇ ਛਡਾਈਆਂ ਆ ਵੇਖੋ ਅਸੀਂ ਗਏ ਛਡਾਉਣ ਬਾਤੇ ਸਾਡੇ ਬਾਹ ਤੋੜੀ ਦੋ ਥਾਵਾਂ ਤੇ ਬੜਾ ਕੁਸ਼ ਹੋਇਆ ਭਗਵੰਤ ਮਾਨ ਨੇ ਕੀ ਕਰ ਲੈਣਾ ਵਿਚਾਰੇ ਨੇ ਭਗਵੰਤ ਮਾਨ ਕੋਲ ਨਹੀਂ ਕੋਸ਼ ਵੀ ਹੋਣਾ ਨਹੀਂ ਹੁਣ ਅਸੀਂ ਵਾਅਦਾ ਨਾ ਕਹਿੰਦੇ ਆ ਭਗਵੰਤ ਮਾਨ ਕੋਲ ਕੋਸ਼ ਬਣੀ ਹੋਣਾ ਐ ਸਰ ਐ ਰੜੇ ਸਾਂ ਵੱਡੇ ਵੱਡੇ ਅਫਸਰਾਂ ਰੜੇ ਭਗਵੰਤ ਮਾਨ ਭਗਵੰਤ ਮਾਨ ਨੇ ਉਹ ਚਲੇ ਕੇ ਕੇਸ ਬੈ ਕੇ ਛਡਾ ਦੇਣੀ ਆ ਉਹਨੇ ਕੋਈ ਛਡਾਈ ਜੀ ਨਹੀਂ ਸਬੈ ਐ ਨੰਘੇ ਸੰਘੇ ਸਬੈ ਛਡਾਉਣਗੇ ਗਾਟੇ ਲਾਏ ਨਾ ਨੰਘਾ ਸੰਘਾ ਨੇ ਲਾਉਣੇ ਆ ਐਨਾ ਪੁਲਸਾਂ ਨੇ ਗਾਟੇ ਲਾਉਣੇ ਸਬੈ ਵਿਚਨ ਵਾਲਿਆਂ ਦੇ ਨਾ ਐ ਸਰਕਾਰ ਨੇ ਗਾਟੇ ਲਾਉਣੇ ਲਾਉਣੇ ਨੰਘਾ ਸੰਘਾ ਨੇ ਲਾਉਣੇ ਗਾਟੇ ਸਰਕਾਰ ਨੇ ਗਾ ਸਰਕਾਰ ਕੋ ਗਾਟੇ ਲਤਨੇ ਇਹ ਭਗਵੰਦ ਬਾਣਕ ਆਪਣੇ ਘਾਟੇ ਲੱਥਨੇ ਇਹ ਧੋਣਾ ਲਾਉਣੀਆਂ ਨਹਾਗਾ ਸਿੰਘਾਂ ਨੇ ਸਮੈਗ ਵੇਚਣ ਵਾਲਿਆਂ ਦੀਆਂ ਸਮੈਗ ਪੀਣ ਵਾਲਿਆਂ ਧੀਆ ਪਣ ਰੰਡੀਆਂ ਆਉਂਦੀਆਂ ਬੜਾ ਬੰਦਾ ਲੋਂਦਿਆ ਜਦੋਂ ਤੁਸੀਂ ਗਏ ਹੋ ਉਥੇ ਹਾਂਜੀ ਤੇ ਉਥੇ ਕਿੰਨੇ ਬੰਦਿਆਂ ਦਾ ਟੱਡ ਵਿਰੋਧ ਕਰੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਗ ਛਡਾ ਦੇਗਾ ਸਰ ਪੁੱਸ ਨਹੀਂ ਛਡਾ ਸਕੀ ਸਰਪੰਚ ਨਹੀਂ ਛਡਾ ਸਕਿਆ ਤੂੰ ਸਮੈਗ ਕਿੱਦਾਂ ਛਡਾ ਸਕੇਗਾ ਜਾਦਾ ਹੈ ਕਿ ਪੁਲਿਸ ਨੇ ਸਾਨੂੰ ਜਾਪਦਾ ਵੀ ਨਹੀਂ ਇਹ ਏਡੀ ਛਡਾ ਸਕਦੀ ਸਮੈਗ ਭਗਵਾਨ ਤਮਾਨ ਵੀ ਨਹੀਂ ਛਡਾ ਸਕਦਾ ਸਮੈਗ ਨਹੀਂ ਛਡਾ ਸਕਦਾ ਕੀ ਮੰਗ ਕਰਦੇ ਤੁਸੀਂ ਅਸੀਂ ਮੰਗਿਆ ਕਰਤੀ ਆ ਪਾਣਾ ਬਚਾਓ ਲੋਕਾਂ ਦੀਆਂ ਜੀ ਆ ਪਾਣਾ ਬਚਾਓ ਪੁੱਤਰ ਲੋਕਾਂ ਦੇ ਬਚਾਓ ਬੜਾ ਮੰਦਾ ਹਾਲੋਂ ਹੁੰਦੇ ਜੀ ਅਸੀਂ ਇਹੋ ਚਾਹੁੰਨੇ ਹਾਂ ਹੋਰ ਕੁਛ ਨਹੀਂ ਚਾਹੁੰਦੇ ਕਿਸ ਨੂੰ ਮੰਦਾ ਨਹੀਂ ਬੋਲਦੇ ਅਸੀਂ ਕੰਨੇ ਸ਼ਰਾਬ ਦੀ ਵਾਈ ਨਾ ਦੱਬ ਨਾ ਕਾਈ ਯੁੱਧ ਨਸ਼ਿਆ ਵਿਰੋਧ ਚੱਲ ਰਿਹਾ ਹੈ ਪੰਜਾਬ ਸਰਕਾਰ ਲਗਾਤਾਰ ਇਸ ਤੇ ਕਦਮ ਚੁੱਕ ਰਹੀ ਹੈ ਤੇ ਨਸ਼ੇੜੀਆਂ ਦੇ ਘਰ ਵੀ ਜੜਿਆ ਉਹਨਾਂ ਵੱਲੋਂ ਟਾਇੇ ਜਾ ਰਹੇ ਨੇ ਸਦਾਗਰ ਨੇ ਜੋ ਨਸ਼ੇ ਦੇ ਵੱਡੇ ਵੱਡੇ ਉਹਨਾਂ ਦੇ ਘਰ ਵੀ ਟਾਇੇ ਜਾ ਰਹੇ ਨੇ ਨਸ਼ੇੜੀਆਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਲਗਾਤਾਰ ਇਸ ਮੌਕੇ ਕੋਆਰਡੀਨੇਟਰ ਸੋਨੀਆ ਮਾਨ ਦਾ ਕੀ ਕਹਿਣਾ ਹੈ ਆਓ ਸੁਣ ਲੈਂਦੇ ਆ ਵਿਕੋ ਜੀ ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ ਇਨਫੈਕਟ ਅਸੀਂ ਪਹੁੰਚੇ ਆਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ ਵੀ ਆ ਰ ਸਟੈਂਡਿੰਗ ਹੇਅਰ ਇਨ ਸਿਵਲ ਹਸਪੀਟਲ ਅਸੀਂ ਬਾਬਾ ਜੀ ਦੇ ਨਾਲ ਖੜੇ ਆਂ ਔਰ ਜੇ ਇਸ ਇਨਸਾਨ ਨੇ ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਕੁੱਟਮਾਰ ਕੀਤੀ ਹੈ ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ ਉਹਨਾਂ ਦੇ ਤੇ ਐਫ ਆਈ ਆਰ ਲਾਂਚ ਕੀਤੀ ਜਾਊਗੀ ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡ ਚੱਲਣਗੇ ਜੀ ਇਹਦੇ ਵਿੱਚ ਵੇਖਿਆ ਆ ਪਾ ਨੂੰ ਲੱਗਦਾ ਨਹੀਂ ਡਰ ਨਹੀਂ ਆਉਂਦਾ ਕਿ ਜਿਵੇਂ ਇਹ ਬਾਬਾ ਜੀ ਦੇ ਆ ਮਰਾ ਹੋ ਗਿਆ ਜਿਵੇਂ ਤੁਹਾਡੇ ਪਰਿਵਾਰ ਦੇ ਮੇਰੇ ਅੱਗੇ ਬਾਹਰ ਟੋਣਗੇ ਉਹਨਾਂ ਤੇ ਨਾਲ ਵੀ ਹਵਾ ਲਊਗਾ ਤਰੀਕਾ ਵੇਖੋ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਗੱਲ ਦੱਸਾਂ ਜੀ ਡਰਨ ਡਰਨਾ ਡੁੱਡਣਾ ਕੁਛ ਨਹੀਂ ਹੁੰਦਾ ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਪੂਕਤ ਕੇ ਜਾਣੀ ਚਾਹੀਦੀ ਹੈ ਮੈਂ ਕਿ ਜੇ ਕੁੜੀ ਉਹ ਕਿ ਇੱਥੇ ਖੜੀ ਆ ਨਾ ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ ਠੀਕ ਹੈ ਔਰ ਜਿੰਨੀ ਲਿਖੀ ਹੁੰਦੀ ਉਹਨੀ ਪੋਕੇ ਜਾਂਦੀ ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ